ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਹੈਗਾ ਅੱਜ ਆਪਣਾ ਬਲੌਗ ਦਾ 15ਵਾਂ। ਸਵੇਰੇ ਸਵੇਰੇ ਗਏ ਅੱਜ ਆਪਾਂ ਢਾਬੇ 'ਤੇ ਅਤੇ ਕੱਢਿਆ ਸਮਾਨ ਸਾਰਾ ਬਾਹਰ। ਉਸ ਤੋਂ ਬਾਅਦ ਧਰਿਆ ਤੜਕਾ ਭੁੰਨਣ ਲਈ, ਕੀਤਾ ਤਿਆਰ। ਨਾਲ ਹੀ ਧਰਤਾ ਸੀ ਆਲੂ ਮਟਰਾਂ ਦਾ ਤੜਕਾ, ਉਹ ਵੀ ਹੋ ਗਿਆ ਸੀ ਤਿਆਰ। ਫੇਰ ਆ ਗਿਆ ਸੀ ਪਰੌਂਠਿਆਂ ਦਾ ਔਡਰ, ਫੇਰ ਬਣਾਏ ਆਪਾਂ ਪਰੌਂਠੇ। ਪਰੌਂਠੇ ਬਣਾ ਕੇ ਨਾਲ ਹੀ ਕੀਤੀ ਪਲੇਟ ਤਿਆਰ, ਦਿੱਤੇ ਕਸਟਮਰਾਂ ਨੂੰ ਖਾਣ ਲਈ। ਨਾਲ ਹੀ ਸੀਗਾ ਅੱਜ ਪੋਹੇ ਦਾ ਔਡਰ, ਫੇਰ ਬਣਾਇਆ ਆਪਾਂ ਪੋਹਾ। ਪੋਹਾ ਬਣਾ ਕੇ ਨਾਲ ਹੀ ਵੱਜ ਗਿਆ ਸੀ ਔਡਰ ਪਰੌਂਠਿਆਂ ਦਾ, ਫੇਰ ਬਣਾਏ ਆਪਾਂ ਪਰੌਂਠੇ। ਪਰੌਂਠੇ ਬਣਾ ਕੇ ਕੀਤੇ ਆਪਾਂ ਪੈਕ। ਪੈਕ ਕਰਕੇ ਹੋ ਗਿਆ ਸੀ ਦੁਪਹਿਰ ਦਾ ਟਾਈਮ, ਫੇਰ ਬਣਾਈ ਆਪਾਂ ਰੋਟੀ। ਰੋਟੀ ਬਣਾ ਕੇ ਨਾਲ ਹੀ ਕਰੀ ਆਪਾਂ ਪਲੇਟ ਤਿਆਰ। ਪਲੇਟ ਤਿਆਰ ਕਰਕੇ ਦਿੱਤੇ ਖਾਣ ਲਈ ਅਤੇ ਨਾਲ ਹੀ ਕੀਤੀ ਪੈਕਿੰਗ। ਉਸ ਤੋਂ ਬਾਅਦ ਵੱਜ ਗਿਆ ਸੀ ਫੇਰ ਔਡਰ, ਫੇਰ ਕਰੀਆਂ ਆਪਾਂ ਦੋ ਪਲੇਟਾਂ ਤਿਆਰ। ਫੇਰ ਸੀ ਅੱਜ ਇੱਕ ਅਚਾਰ ਦਾ ਔਡਰ, ਫੇਰ ਬਣਾਇਆ ਆਪਾਂ ਗੋਭੀ ਗਾਜਰਾਂ ਦਾ ਅਚਾਰ। ਇਹ ਭੇਜਣਾ ਆਪਾਂ ਪਾਰਸਲ, ਇਸ ਲਈ ਕੀਤਾ ਇਹਨਾਂ ਨੂੰ ਡੱਬਿਆਂ 'ਚ ਬੰਦ। ਡੱਬਿਆਂ 'ਚ ਬੰਦ ਕਰਕੇ ਤੋਂ ਬਾਅਦ ਹੋ ਗਿਆ ਸੀ ਸ਼ਾਮ ਦਾ ਟਾਈਮ, ਫਿਰ ਕੀਤੀ ਆਪਾਂ ਰੋਟੀ ਪੈਕ। ਧੰਨਵਾਦ ਜੀ।